ਹੈਲੋ ਦੋਸਤੋ, ਆਪ ਜੀ ਦਾ ਸਵਾਗਤ ਆ ਅੱਜ ਦੇ ਇਸ ਵੀਡੀਓ ਵਿੱਚ। ਦੋਸਤੋ, ਅੱਜ ਦੇ ਵੀਡੀਓ ਵਿੱਚ ਲੁਧਿਆਣਾ ਬਠਿੰਡਾ ਐਕਸਪ੍ਰੈਸ ਵੇ ਦੇ ਬਾਰੇ 3D map ਦੇ ਜ਼ਰੀਏ ਜਾਣਕਾਰੀ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦੇਣਾ ਦੋਸਤੋ। ਤਾਂ ਸ਼ੁਰੂ ਕਰਦੇ ਹਾਂ ਅੱਜ ਦਾ ਵੀਡੀਓ। ਤਾਂ ਦੋਸਤੋ, ਇਹ ਬਠਿੰਡਾ ਅੰਮ੍ਰਿਤਸਰ ਐਕਸਪ੍ਰੈਸ ਵੇ ਆ ਜੋ ਨਵਾਂ ਬਣ ਰਿਹਾ। ਇਸ ਤੋਂ ਸਟਾਰਟ ਹੋਵੇਗਾ ਲੁਧਿਆਣਾ ਐਕਸਪ੍ਰੈਸ ਵੇ। ਇਸ ਜਗ੍ਹਾ ਤੋਂ ਦੋਸਤੋ ਵੇਖ ਸਕਦੇ ਹੋ, ਇੱਧਰ ਪਿੰਡ ਭੈਣੀ ਆ ਗਿਆ ਦੋਸਤੋ, ਇੱਧਰ ਮਾੜੀ, ਇੱਧਰ ਮਹਾਰਾਜ ਅਤੇ ਇਹਦੀ ਦੂਸਰੀ ਸਾਈਡ ਆ ਜੋ ਉਹ ਸੇਲਬਰਾਂ, ਕੌਲੇਕੇ, ਬੁਰਜ ਗਿੱਲ, ਸਿਧਾਣਾ, ਇਹ ਪਿੰਡ ਆ ਗਏ ਦੋਸਤੋ। ਇਹਨਾਂ ਪਿੰਡਾਂ ਦੇ ਵਿਚਾਲਿਓਂ ਜਮਾ ਇਹ ਸਟਾਰਟ ਹੋਵੇਗਾ। ਆਹ ਨਹਿਰ ਆ ਗਈ ਦੋਸਤੋ, ਸਰਹੰਦ ਨਹਿਰ ਆ, ਇਹਦੇ ਬਿਲਕੁਲ ਨੇੜਿਓਂ ਸਟਾਰਟ ਹੋਵੇਗਾ। ਵੇਖ ਸਕਦੇ ਹੋ ਇੱਥੋਂ ਤੱਕ ਇਹਦਾ ਇੰਟਰਚੇਂਜ ਚਲਾ ਗਿਆ ਨਹਿਰ ਦੇ ਨੇੜੇ ਤੱਕ। ਆਹ ਜੋ ਸਾਹਮਣਾ ਇਹ ਦੋਸਤੋ, ਜੋ ਅੰਮ੍ਰਿਤਸਰ ਜਾਮਨਗਰ ਐਕਸਪ੍ਰੈਸ ਵੇ ਦਾ ਬਠਿੰਡਾ ਪਾਰਟ ਆ, ਉਹ ਆ ਇਹ। ਅੱਗੇ ਇਹ Delhi katra expressway ਦਾ ਜੋ ਅੰਮ੍ਰਿਤਸਰ ਪਾਰਟ ਆ, ਉਹਦੇ 'ਤੇ ਜਾ ਕੇ ਮਿਲ ਜੂ ਦੋਸਤੋ। ਇਹਦੇ 'ਤੇ ਪਹਿਲਾਂ ਵੀ ਵੀਡੀਓ ਪਾਈ ਆ, ਉਹ ਵੀ ਤੁਸੀਂ ਵੇਖ ਸਕਦੇ ਹੋ। ਲਿੰਕ ਇਹਦਾ ਡਿਸਕ੍ਰਿਪਸ਼ਨ ਵਿੱਚ ਦਿੱਤਾ ਗਿਆ ਅਤੇ ਉੱਪਰ ਆਈ ਬਟਨ 'ਤੇ ਵੀ ਦਿੱਤਾ, ਉਹ ਵੀ ਵੇਖ ਸਕਦੇ ਹੋ ਤੁਸੀਂ। ਤਾਂ ਦੋਸਤੋ, ਬਠਿੰਡਾ ਲੁਧਿਆਣਾ ਐਕਸਪ੍ਰੈਸ ਵੇ ਇਸ ਜਗ੍ਹਾ ਤੋਂ ਸਟਾਰਟ ਹੋਵੇਗਾ। ਇਸ ਪ੍ਰਕਾਰ ਦਾ ਇੱਥੇ ਇੰਟਰਚੇਂਜ ਬਣੇਗਾ। ਅਤੇ ਦੋਸਤੋ, ਜੋ ਆਹ ਨਿਸ਼ਾਨੀਆਂ ਲੱਗੀਆਂ, ਇਹ ਜਿਵੇਂ ਅੰਡਰਪਾਸ ਹੋ ਗਏ, ਓਵਰਪਾਸ ਹੋ ਗਏ, ਮਾਈਨਰ ਬ੍ਰਿਜ ਹੋ ਗਏ, SBUP ਹੋ ਗਏ, ਇਹਨਾਂ ਦੀਆਂ ਨਿਸ਼ਾਨੀਆਂ ਲੱਗੀਆਂ ਵੇਖ ਸਕਦੇ ਹੋ ਦੋਸਤੋ, ਕਿੱਥੇ ਕਿੱਥੇ ਲੱਗੀਆਂ। ਆਹ ਪਿੰਡ ਹੈ ਇੱਧਰ ਦੋਸਤੋ, ਵੇਖ ਸਕਦੇ ਹੋ। ਆਹ ਨਹਿਰ ਦੇ ਨਾਲ ਨਾਲ ਦੀ ਇਹ ਜਾਵੇਗਾ। ਨਹਿਰ ਆ ਦੋਸਤੋ ਸਰਹੰਦ ਕਨਾਲ, ਵੇਖ ਸਕਦੇ ਹੋ ਤੁਸੀਂ।
ਇਹ ਜੋ ਬਠਿੰਡਾ ਲੁਧਿਆਣਾ ਐਕਸਪ੍ਰੈਸ ਵੇ ਆ ਦੋਸਤੋ, ਇਹਨੂੰ NH 754 AD ਦੇ ਨਾਮ ਨਾਲ ਜਾਣਿਆ ਜਾਂਦਾ ਅਤੇ ਇਹਦੀ ਜੋ ਲੰਬਾਈ ਆ ਉਹ 76 ਕਿਲੋਮੀਟਰ ਅਤੇ 290 ਮੀਟਰ ਇਹਦੀ ਲੰਬਾਈ ਆ ਅਤੇ ਇਹ 6 ਲਾਈਨ ਵਿੱਚ ਗ੍ਰੀਨਫੀਲਡ ਬਣਾਇਆ ਜਾ ਰਿਹਾ ਦੋਸਤੋ।
ਆ ਵੇਖ ਸਕਦੇ ਹੋ ਦੋਸਤੋ, ਆ ਸਿਧਾਣਾ ਪਿੰਡ ਆ ਗਿਆ। ਸਿਧਾਣੇ ਪਿੰਡ ਦੇ ਨੇੜੇ ਆ ਦੇਖ ਸਕਦੇ ਹੋ, ਇੱਥੇ ਅੰਡਰਪਾਸ ਵਗੈਰਾ ਦਿੱਤੇ ਗਏ ਨੇ। ਅਤੇ ਇਸ ਤੋਂ ਅੱਗੇ ਦੋਸਤੋ, ਆਹ ਰਾਮਪੁਰਾ ਤੋਂ ਜੋ ਭਾਈ ਰੂਪਾ ਸਲਾਬਤਪੁਰੇ ਨੂੰ ਰੋਡ ਜਾਂਦਾ, ਉਹਨੂੰ ਪਾਰ ਕਰਦਾ ਇਹ। ਇਹ ਸਾਈਡ ਹਰਨਾਮ ਸਿੰਘ ਵਾਲੇ ਤੋਂ ਪਾਰ ਕਰਦਾ। ਇਸ ਸਾਈਡ 'ਤੇ ਬੁਰਜ ਗਿੱਲ ਅਤੇ ਭਾਈ ਰੂਪਾ ਇਹ ਪਿੰਡ ਆ ਦੋਸਤੋ। ਦੇਖਣ ਦੀ ਕੋਸ਼ਿਸ਼ ਕਰਦੇ ਹਾਂ, ਇੱਥੇ ਕੁਛ ਮਿੱਟੀ ਦਾ ਵੀ ਕੰਮ ਚੱਲ ਰਿਹਾ ਦੋਸਤੋ, ਵੇਖਦੇ ਹਾਂ, ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੁਹਾਨੂੰ। ਵੇਖ ਸਕਦੇ ਹੋ ਦੋਸਤੋ, ਇਹ ਇੱਧਰਲੀ ਸਾਈਡ ਭਾਈ ਰੂਪੇ ਨੂੰ ਜਾ ਰਿਹਾ ਇਹ ਅਤੇ ਇੱਧਰਲੀ ਸਾਈਡ ਆ ਜੋ ਆ ਵੇਖ ਸਕਦੇ ਹੋ NH 254, ਇੱਧਰ ਇਹ ਰਾਮਪੁਰੇ ਨੂੰ ਜਾ ਰਿਹਾ। ਆਹ ਮਿੱਟੀ ਦਾ ਇੱਥੇ ਮਿੱਟੀ ਪਾਈ ਵੀ ਆ ਦੋਸਤੋ, ਆ ਵੇਖ ਸਕਦੇ ਹੋ ਇਸ ਜਗ੍ਹਾ ਤੇ 3D map ਦੇ ਜ਼ਰੀਏ ਦੋਸਤੋ ਵੇਖ ਸਕਦੇ ਹੋ ਤੁਸੀਂ। ਅੱਗੇ ਚੱਲ ਕੇ ਦੇਖਦੇ ਹਾਂ ਦੂਸਰੀ ਸਾਈਡ।
ਇੱਧਰ ਦਿਖਾਈ ਨਹੀਂ ਦੇ ਰਿਹਾ ਦੋਸਤੋ, ਥੋੜ੍ਹਾ ਅੱਗੇ ਜਾਣਾ ਪਊਗਾ। ਅੱਗੇ ਚੱਲ ਕੇ ਵੇਖਦੇ ਹਾਂ ਦੋਸਤੋ। ਆ ਵੇਖ ਸਕਦੇ ਹੋ ਦੋਸਤੋ, ਇੱਧਰ ਵੀ ਆ ਦੇਖੋ ਮਿੱਟੀ ਪੈ ਰਹੀ ਆ। ਹੁਣ ਤਾਂ ਮਿੱਟੀ ਦਾ ਕੰਮ ਜ਼ਿਆਦਾ ਚੱਲ ਪਿਆ ਹੋਊਗਾ, ਇਹ ਕੁਛ ਟਾਈਮ ਪਹਿਲਾਂ ਦਾ ਮੈਪ ਪਹਿਲਾਂ ਦਾ ਦਿੱਤਾ ਗਿਆ ਇਹ। ਆ ਦੇਖੋ ਇੱਧਰ ਵੀ ਮਿੱਟੀ ਦਾ ਕੰਮ ਚੱਲਿਆ, ਦੇਖੋ ਇੱਥੋਂ ਤੱਕ ਵੱਟ ਪਾਈ ਹੋਈ ਆ ਇਹ। ਦੇਖੋ ਇਹ NH 254 road ਆ ਸਲਾਬਤਪੁਰੇ ਵਾਲਾ। ਤੋ ਦੋਸਤੋ ਵਾਪਸ ਚੱਲਦੇ ਹਾਂ। ਦੇਖੋ ਇੱਧਰ ਫੂਲ ਰਾਮਪੁਰਾ ਇਹ ਰਹਿ ਗਏ, ਇੱਧਰ ਪਿੰਡ ਢਵਾਲੀ ਇਹ ਰਹਿ ਗਿਆ। ਦੇਖ ਸਕਦੇ ਹੋ ਦੋਸਤੋ, ਇੱਥੇ ਆ ਢਵਾਲੀ ਦੇ ਕੋਲੇ ਵੀ ਆ ਦੇਖੋ ਅੰਡਰਪਾਸ ਵਗੈਰਾ ਦਿੱਤੇ ਗਏ ਨੇ। ਇੱਥੇ ਮਾਈਨਰ ਬ੍ਰਿਜ ਬਣਾਇਆ ਜਾਊ ਮੇਰੇ ਖਿਆਲ ਨਾਲ। ਇਸ ਤੋਂ ਅੱਗੇ ਦੋਸਤੋ ਪਿੰਡ ਰਹਿ ਗਿਆ ਫੁੱਲੇ ਵਾਲਾ, ਘੰਡਾ ਬੰਨਾ, ਛੰਨਾ, ਸੰਧੂ ਕਲਾਂ, ਸੰਧੂ ਖੁਰਦ, ਬੱਲੋ ਕੇ ਇਹ ਪਿੰਡ ਰਹਿ ਗਏ, ਨੈਣੇ ਵਾਲਾ। ਦੋਸਤੋ ਇੱਥੇ ਸੰਧੂ ਕਲਾਂ ਕੋਲੇ ਆ ਦੇਖੋ ਇੱਥੋਂ ਦਾ ਮੈਪ ਨਹੀਂ ਦਿੱਤਾ ਗਿਆ, ਪਤਾ ਨਹੀਂ ਕੀ ਕਾਰਨ ਆ, ਇੰਨਾ ਮੈਪ ਨਹੀਂ ਇਹਦਾ ਮਿਲਿਆ। ਪਹਿਲਾਂ ਇੱਕ ਵੀਰ ਨੇ ਕਮੈਂਟ ਵੀ ਕਰਿਆ ਸੀਗਾ ਵੀ ਇੱਥੇ ਕੋਈ ਚੱਕਰ ਆ ਇੰਨੇ ਟੋਟੇ ਦਾ। ਇੱਥੋਂ ਦੋਸਤੋ ਇਸ ਜਗ੍ਹਾ ਤੋਂ ਨੈਣੇ ਵਾਲਾ ਅਤੇ ਸੰਧੂ ਕਲਾਂ ਕੋਲੋਂ ਇੱਥੋਂ ਜੋ ਸੈਨਾ ਸਰਹੰਦ ਰੋਡ ਆ ਉਹ ਵੀ ਨਿਕਲ ਰਿਹਾ। ਇੱਧਰਲੀ ਸਾਈਡ ਸੈਨਾ ਦੇ ਅਤੇ ਪੱਖੋ ਕੈਂਚੀਆਂ ਦੇ ਵਿਚਾਲ ਦੀ ਜਾਂਦਾ। ਪਹਿਲਾਂ ਵੀਡੀਓ ਪਾਈ ਸੀਗੀ ਜੋ ਮੈਂ ਉਹਦੇ 'ਚ ਵੀ ਦੱਸਿਆ ਗਾ, ਉਹ ਵੀਡੀਓ ਵੀ ਤੁਸੀਂ ਵੇਖ ਸਕਦੇ ਹੋ। ਇੱਥੋਂ ਰੋਡ ਨਿਕਲਣਾ ਜੋ ਸਹਿਰਾਂ ਸਰਹੰਦ ਨਿਕਲਣਾ ਦੋਸਤੋ ਇਸ ਜਗ੍ਹਾ ਤੋਂ। ਅਤੇ ਦੋਸਤੋ ਇਸ ਤੋਂ ਅੱਗੇ ਦੇਖੋ ਇੱਥੇ ਅੰਡਰਪਾਸ ਵਗੈਰਾ ਦਿੱਤੇ ਗਏ ਨੇ। ਇੱਧਰ ਰਹਿ ਗਿਆ ਭਦੌੜ, ਇੱਧਰ ਰਹਿ ਗਿਆ ਸਹਿਣਾ ਦੋਸਤੋ। ਇੱਥੋਂ ਸਹਿਣਾ ਭਦੌੜ ਰੋਡ ਨੂੰ ਪਾਰ ਕਰਦਾ ਦੋਸਤੋ ਇਹ, ਇਸ ਜਗ੍ਹਾ ਤੋਂ ਦੇਖ ਸਕਦੇ ਹੋ ਇਹ ਸਹਿਣਾ ਭਦੌੜ ਰੋਡ ਆ ਦੋਸਤੋ। ਇੱਥੇ ਇਸ ਪ੍ਰਕਾਰ ਦਾ ਇੱਥੇ ਇੰਟਰਚੇਂਜ ਵੀ ਬਣਾਇਆ ਜਾਊ ਦੋਸਤੋ ਅਤੇ ਇੱਥੇ ਟੋਲ ਪਲਾਜ਼ਾ ਵੀ ਬਣਾਇਆ ਜਾਊਗਾ। ਇਹ ਦੋਸਤੋ ਰੋਡ ਦੋ ਪੈਕੇਜਾਂ ਵਿੱਚ ਬਣਾਇਆ ਜਾ ਰਿਹਾ। ਪਹਿਲਾ ਪੈਕੇਜ ਆ ਜੋ ਉਹ ਰਾਮ ਕੁਮਾਰ ਠੇਕੇਦਾਰ ਜੀ ਕੋਲ ਆ ਅਤੇ ਦੂਸਰਾ ਪੈਕੇਜ ਸੀਗਲ ਇੰਡੀਆ ਕੰਪਨੀ ਕੋਲ ਆ। ਦੇਖੋ ਦੋਸਤੋ ਇੱਧਰ ਆ ਪਿੰਡ ਵਧਾਤਾ ਆ ਗਿਆ ਦੋਸਤੋ ਅਤੇ ਇਹਦੀ ਦੂਸਰੀ ਸਾਈਡ ਆ ਜੋ ਪਿੰਡ ਆ ਗਿਆ ਇੱਧਰ ਭਦੌੜ, ਤਲਵੰਡੀ, ਦੀਪਗੜ੍ਹ, ਹਿੰਮਤਪੁਰਾ, ਭੋਤਨਾ, ਚੁੱਗ ਇਹ ਪਿੰਡ ਆ ਗਏ, ਟੱਲੇਵਾਲ, ਇੱਥੋਂ ਰਾਮਗੜ੍ਹ। ਇੱਥੇ ਦੋਸਤੋ ਇੱਥੋਂ ਇਹ NH 703 ਨੂੰ ਪਾਰ ਕਰਦਾ ਮੋਗਾ ਰੋਡ ਨੂੰ, ਵੇਖ ਸਕਦੇ ਹੋ। ਇੱਥੇ ਵੀ ਦੋਸਤੋ ਆ ਦੇਖੋ ਓਵਰਪਾਸ ਵਗੈਰਾ ਦਿੱਤੇ ਗਏ ਨੇ। ਇੱਥੇ ਟੋਲ ਪਲਾਜ਼ਾ ਵੀ ਬਣੂ ਦੋਸਤੋ ਅਤੇ ਇੰਟਰਚੇਂਜ ਵੀ ਬਣੂਗਾ ਰੈਂਪ ਨਾਲ।
ਅਤੇ ਇੱਥੋਂ ਤੱਕ ਦੋਸਤੋ ਇਹਦਾ ਪਹਿਲਾ ਭਾਗ ਆ ਜੋ ਉਹ ਸਮਾਪਤ ਹੋ ਜਾਂਦਾ, ਇੱਥੋਂ ਦੂਸਰਾ ਭਾਗ ਸ਼ੁਰੂ ਹੁੰਦਾ ਗਾ ਜੋ ਸੀਗਲ ਇੰਡੀਆ ਕੋਲ ਅੱਗੇ। ਇਸ ਤੋਂ ਅੱਗੇ ਦੋਸਤੋ ਪਿੰਡ ਬਹਿਲਾ ਆ ਗਿਆ, ਬੀਲਾ ਪਿੰਡ ਆ ਗਿਆ। ਦੋਸਤੋ, ਕਈ ਵਾਰ ਪਿੰਡ ਦਾ ਨਹੀਂ ਪਤਾ ਲੱਗਦਾ ਤੇ ਉਹਦੇ ਲਈ ਮਾਫੀ ਚਾਹੁੰਦੇ ਹਾਂ, ਕਈ ਵਾਰ ਨਾਂ ਗਲਤ ਦੱਸਿਆ ਜਾਂਦਾ ਪਿੰਡ ਦਾ ਦੋਸਤੋ। ਇੱਧਰ ਪਿੰਡ ਗਹਿਲਾ, ਨਰੈਣਗੜ੍ਹ, ਸੋਹੀਆਂ, ਦੀਵਾਨ, ਛੀਨੀਵਾਲ ਖੁਰਦ, ਇਹ ਪਿੰਡ ਆ ਗਏ ਦੋਸਤੋ, ਦੇਖ ਸਕਦੇ ਹੋ। ਇੱਥੇ ਵੀ ਦੋਸਤੋ ਆ ਦੇਖੋ ਅੰਡਰਪਾਸ ਵਗੈਰਾ ਦਿੱਤੇ ਗਏ ਨੇ ਸਾਰੇ।
ਅਤੇ ਦੋਸਤੋ, ਇਹਦੀ ਜੋ ਲੰਬਾਈ ਆ ਉਹ 76 290 ਇਹਦੀ ਲੰਬਾਈ ਆ ਅਤੇ ROW ਇਹਦਾ 60 ਮੀਟਰ ਆ ਦੋਸਤੋ। ਅਤੇ ਇਹਦੀ ਜੋ ਲਾਗਤ ਆ ਦੋਸਤੋ, ਉਹ 1716.17 ਕਰੋੜ ਇਹਦੀ ਅਨੁਮਾਨਿਤ ਲਾਗਤ ਆ। ਅਤੇ ਦੋਸਤੋ, ਇਹ ਭਾਰਤਮਾਲਾ ਪ੍ਰਯੋਜਨਾ ਦੇ ਫੇਸ 1 ਦੇ ਤਹਿਤ NHAI ਦੀ ਦੇਖ ਰੇਖ ਹੇਠਾਂ ਹੈਮ ਮਾਡਲ ਦੇ ਅਨੁਸਾਰ ਬਣਾਇਆ ਜਾਵੇਗਾ ਦੋਸਤੋ। ਤੇ ਦੋਸਤੋ, ਇਸ ਤੋਂ ਅੱਗੇ
ਇੱਧਰ ਪਿੰਡ ਦੋਸਤੋ ਗਾਗੇਵਾਲ ਆ ਗਿਆ, ਇੱਧਰ ਚੱਕ ਭਾਈ ਕਾ ਆ ਗਿਆ, ਦੇਖ ਸਕਦੇ ਹੋ। ਇਹ ਦੋਸਤੋ ਜੋ ਐਕਸਪ੍ਰੈਸ ਵੇ ਆ, ਇਹ ਲੁਧਿਆਣਾ ਅਜਮੇਰ ਇਕਨੋਮਿਕ ਕੋਰੀਡੋਰ EC8 ਦਾ ਭਾਗ ਆ ਇਹ। ਇਹਨੂੰ ਦੋਸਤੋ ਰੋਡ ਨੂੰ ਬਣਾਉਣ ਖਾਤਰ 457.74 ਹੈਕਟੇਅਰ ਜ਼ਮੀਨ ਅਕਵਾਇਰ ਹੋਈ ਆ, ਜਿਹਦੇ ਵਿੱਚ 9 ਹੈਕਟੇਅਰ ਜ਼ਮੀਨ ਇਕੱਲੀ ਆਪਣੀ ਨਹਿਰਾਂ ਵਗੈਰਾ ਦੀ, ਸੜਕਾਂ ਵਗੈਰਾ ਦੀ ਆ, ਬਾਕੀ ਸਾਰੀ ਵਾਹੀਯੋਗ ਜ਼ਮੀਨ ਆ ਜੋ ਉਹ ਅਕਵਾਇਰ ਹੋਈ ਆ। ਇੱਧਰ ਦੋਸਤੋ ਪਿੰਡ ਨੱਥੋਵਾਲਾ, ਰਾਮਗੜ੍ਹ, ਸਿਵੀਆਂ, ਸਹਿਜਾਪੁਰ, ਬਸੀਆਂ ਇਹ ਆ ਗਏ, ਦੇਖ ਸਕਦੇ ਹੋ ਦੋਸਤੋ। ਧੂਰਕੋਟ ਇੱਧਰ ਪਿੰਡ, ਬੋਪਾ ਰਾਏ ਖੁਰਦ, ਜਲਾਲਦੀਵਾਲ, ਅੱਗੇ ਰਾਏਕੋਟ, ਸ਼ੀਲੋ, ਬਸੀਆਂ, ਬੁਰਜ ਨਕਲੀਆ ਇਹ ਪਿੰਡ ਆ। ਦੇਖੋ ਇੱਥੇ ਦੋਸਤੋ ਬਸੀਆਂ ਦੇ ਬਰਾਬਰ ਇੱਥੇ ਕੋਠੇ ਮੁੱਲਾਪੁਰ, ਇੱਥੇ ਕੋਈ ਰੈਸਟ ਏਰੀਆ ਵਗੈਰਾ ਬਣਾਇਆ ਜਾਏਗਾ, ਵੇਖ ਸਕਦੇ ਹੋ। ਅੰਡਰਪਾਸ ਵਗੈਰਾ ਵੀ ਦਿੱਤੇ ਗਏ ਨੇ ਇੱਥੇ ਸਾਰੇ ਅੰਡਰਪਾਸ ਪਾਸ, ਇਹ ਸਾਰੀਆਂ ਨਿਸ਼ਾਨੀਆਂ ਇਹਨਾਂ ਚੀਜ਼ਾਂ ਦੀਆਂ। ਇਹ ਕੁਛ ਇਹਨਾਂ ਮੈਪ ਦੇ ਥਰੂ ਲੱਗੀਆਂ ਪਈਆਂ ਸੀ, ਕੁਛ ਇਹ ਆਪਾਂ ਆਪ ਦੇ ਥਰੂ ਲਾਈਆਂ ਗਈਆਂ ਨਿਸ਼ਾਨੀਆਂ ਦੇ ਤੌਰ 'ਤੇ। ਇੱਧਰ ਬੁਰਜ ਹਰੀ ਸਿੰਘ ਵਾਲਾ ਰਹਿ ਗਿਆ, ਇੱਧਰ ਨੂਰਪੁਰ, ਇਹ ਪਿੰਡ ਰਹਿ ਗਏ ਦੋਸਤੋ, ਵੇਖ ਸਕਦੇ ਹੋ। ਅੱਗੇ ਹਲਵਾਰਾ ਵੇਖ ਸਕਦੇ ਹੋ ਦੋਸਤੋ, ਇੱਥੇ ਇਸ ਪ੍ਰਕਾਰ ਦਾ ਜੋ ਇੰਟਰਚੇਂਜ ਬਣਾਇਆ ਜਾਊਗਾ, ਦੇਖ ਸਕਦੇ ਹੋ। ਇੱਥੇ ਸ਼ਾਇਦ ਅੰਡਰਪਾਸ ਵੀ ਬਣਾਇਆ ਗਿਆ। ਇੱਥੋਂ ਦੋਸਤੋ ਹਲਵਾਰਾ ਰਾਏਕੋਟ ਰੋਡ ਨੂੰ ਪਾਰ ਕਰਦਾ ਇਹ ਇਸ ਜਗ੍ਹਾ ਤੋਂ। ਅਤੇ ਦੋਸਤੋ ਇਹਦੇ ਨਾਲ ਪਿੰਡ ਆ ਗਿਆ ਬੁਰਜ ਲਿੱਟਾ, ਇੱਧਰ ਤੂਸਾ ਪਿੰਡ ਆ ਗਿਆ, ਰਤੋਵਾਲ, ਸਰਾਭਾ ਇਹ ਪਿੰਡ ਆ ਗਏ, ਪੱਖੋਵਾਲ, ਡਾਗੋ, ਸਰਾਭਾ, ਗੁੱਜਰਵਾਲ, ਬੱਲੋਵਾਲ, ਸ਼ਾਹਪੁਰਾ ਇਹ ਪਿੰਡ ਆ ਗਏ ਦੋਸਤੋ।
ਇਸ ਜਗ੍ਹਾ ਤੇ ਆ ਕੇ ਇੱਧਰ ਚਮਿੰਡਾ ਪਿੰਡ ਆ ਗਿਆ ਇੱਕ, ਜੋਧਾ, ਲੋਹਗੜ੍ਹ, ਇਹ ਪਿੰਡ ਆ ਗਏ ਦੋਸਤੋ। ਇੱਥੇ ਆ ਕੇ ਇਹ ਦੋਸਤੋ ਸਮਾਪਤ ਹੁੰਦਾ ਇਹ। ਇਸ ਜਗ੍ਹਾ ਤੇ ਆ ਕੇ ਇੱਥੇ ਇਸ ਪ੍ਰਕਾਰ ਦਾ ਇੰਟਰਚੇਂਜ ਬਣਾਇਆ ਜਾਊ। ਇੱਥੇ ਇਹ ਦਿੱਲੀ ਕਟੜਾ ਐਕਸਪ੍ਰੈਸ ਵੇ ਤੇ ਸਮਾਪਤ ਹੁੰਦਾ। ਤੁਹਾਨੂੰ ਦਿੱਲੀ ਕਟੜਾ ਐਕਸਪ੍ਰੈਸ ਵੇ ਵੀ ਦਿਖਾਉਣੇ ਆ ਦੋਸਤੋ। ਵੇਖ ਸਕਦੇ ਹੋ ਦੋਸਤੋ, ਦਿੱਲੀ ਕਟੜਾ ਐਕਸਪ੍ਰੈਸ ਵੇ ਆ ਚੁੱਕਿਆ। ਇਸ ਜਗ੍ਹਾ ਤੇ ਇਹਨੇ ਮਿਲਣਾ ਆ ਕੇ। ਇਸ ਪ੍ਰਕਾਰ ਦਾ ਇੱਥੇ ਇੰਟਰਚੇਂਜ ਬਣਾਇਆ ਜਾਊਗਾ। ਵੇਖ ਸਕਦੇ ਹੋ NE5 Delhi Katra expressway ਆ। ਪਿੰਡ ਬੱਲੋਵਾਲ ਰਹਿ ਗਿਆ, ਇੱਧਰ ਦੂਜੀ ਸਾਈਡ ਨਰੰਗਵਾਲ ਰਹਿ ਗਿਆ। ਇੱਥੇ ਮਿਲਣਾ ਦੋਸਤੋ ਇਹਨੇ ਆ ਕੇ। ਆਹ ਜੋ ਅੱਗੇ ਸਾਹਮਣੇ ਰੋਡ ਦਿਖਾਈ ਦੇ ਰਿਹਾ, ਇਹ ਲੁਧਿਆਣਾ ਬਾਈਪਾਸ ਆ ਦੋਸਤੋ, ਅਤੇ ਇਹ ਅੱਗੇ ਇਹ ਲੁਧਿਆਣਾ ਰੂਪਨਗਰ ਐਕਸਪ੍ਰੈਸ ਵੇ ਨਾਲ ਮਿਲ ਜੂ ਜਾ ਕੇ। ਇਹਦੇ ਤੇ ਵੀ ਅਲੱਗ ਤੋਂ ਵੀਡੀਓ ਬਣਾਵਾਂਗੇ। ਇਹਦੇ ਲੁਧਿਆਣਾ ਰੂਪਨਗਰ ਤੇ ਵੀਡੀਓ ਪਹਿਲਾਂ ਬਣੀ ਪਈ ਆ, ਉਹ ਤੁਸੀਂ ਵੇਖ ਸਕਦੇ ਹੋ। ਇਹਨਾਂ ਸਾਰੀਆਂ ਵੀਡੀਓਆਂ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤਾ ਗਿਆ। ਇੱਧਰ ਦੋਸਤੋ ਇਹ ਇੱਧਰ ਵੀ ਦਿੱਲੀ ਕਟੜਾ ਨਾਲ ਮਿਲ ਜਾਂਦਾ ਅਤੇ ਉੱਧਰ ਵੀ ਇਹ ਦਿੱਲੀ ਕਟੜਾ ਨਾਲ ਜੋ ਅੰਮ੍ਰਿਤਸਰ ਦਾ ਭਾਗ ਆ ਉਹਦੇ ਨਾਲ ਮਿਲ ਜਾਂਦਾ। ਵੇਖ ਸਕਦੇ ਹੋ, ਤੁਹਾਨੂੰ ਦਿਖਾਉਣੇ ਆ ਇੱਥੇ। ਇਹਦੇ ਤੇ ਵੀ ਵੀਡੀਓ ਬਣਾਈ ਗਈ ਆ, ਉਹ ਵੀ ਤੁਸੀਂ ਵੇਖ ਸਕਦੇ ਹੋ। ਇਸ ਜਗ੍ਹਾ ਤੇ ਮਿਲਦਾ ਦੋਸਤੋ। ਇੱਧਰ ਵਿਧੀਪੁਰ ਆ ਗਿਆ, ਇੱਧਰ ਟਿੱਬਾ ਪਿੰਡ ਆ ਗਿਆ, ਇੱਥੇ ਮਿਲਦਾ ਇਹ। ਇਸ ਪ੍ਰਕਾਰ ਨਾਲ ਦੋਸਤੋ ਇਹ ਮਿਲਦਾ ਅਤੇ ਇਹ ਤਿੰਨ ਜ਼ਿਲ੍ਹਿਆਂ ਨੂੰ ਕਵਰ ਕਰਦਾ ਦੋਸਤੋ, ਜੋ ਲੁਧਿਆਣਾ ਬਠਿੰਡਾ ਐਕਸਪ੍ਰੈਸ ਵੇ ਆ। ਲੁਧਿਆਣਾ ਹੋ ਗਿਆ, ਬਰਨਾਲਾ ਹੋ ਗਿਆ, ਬਠਿੰਡਾ ਹੋ ਗਿਆ, ਇਹਨਾਂ ਤਿੰਨ ਜ਼ਿਲ੍ਹਿਆਂ ਨੂੰ ਕਵਰ ਕਰਦਾ ਦੋਸਤੋ। ਅਤੇ ਇਹਦੀ ਜੋ ਵਰਕ ਟਾਈਮ ਆ ਉਹ 2 ਸਾਲ ਵਰਕ ਟਾਈਮ ਆ ਇਹਦਾ ਦੋਸਤੋ। 2 ਸਾਲਾਂ ਵਿੱਚ ਇਹ ਬਣ ਕੇ ਤਿਆਰ ਹੋਣਾ ਰੋਡ। ਅਤੇ ਇਹਦੀ ਜੋ ਲੰਬਾਈ ਆ ਦੋਸਤੋ 76 ਕਿਲੋਮੀਟਰ ਅਤੇ 270 ਮੀਟਰ ਲੰਬਾਈ ਆ। ਹੈ ਮਾਡਲ ਦੇ ਅਨੁਸਾਰ ਇਹ ਬਣਾਇਆ ਜਾਣਾ। ਕਈ ਵੀਰਾਂ ਦੇ ਕਮੈਂਟ ਆਏ ਸੀ ਬਾਈ ਕਿੱਥੇ ਕੰਮ ਚੱਲਿਆ ਬਈ, ਸ਼ਾਇਦ ਇੱਧਰ ਤਾਂ ਕੰਮ ਪਤਾ ਨਹੀਂ ਚੱਲਿਆ ਕਿ ਨਹੀਂ ਚੱਲਿਆ, ਪਰ ਉੱਥੇ ਤੁਹਾਨੂੰ ਪਿੱਛੇ ਦਿਖਾਤਾ ਸੀਗਾ, ਉੱਥੇ ਮਿੱਟੀ ਕੁਛ ਨਾ ਕੁਛ ਪਾਈ ਹੋਈ ਆ ਇਹਦੇ 'ਚ। ਇਸ ਪ੍ਰਕਾਰ ਨਾਲ ਦੋਸਤੋ ਇਹ ਬਠਿੰਡਾ ਲੁਧਿਆਣਾ ਐਕਸਪ੍ਰੈਸ ਵੇ ਵੇਖ ਸਕਦੇ ਹੋ। ਤੇ ਇਹ ਤੁਹਾਨੂੰ ਵੀਡੀਓ ਦੋਸਤੋ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ, ਅਤੇ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।